ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰ ਅੱਜ ਮੰਡ ਹੁਸੈਨਪੁਰ ਬੂਲੇ ਦੇ ਵਿੱਚ ਪਿੰਡਾਂ ਦੇ ਜਿੰਨੇ ਅ, ਘਰ ਨੇ ਸਾਰਿਆਂ ਦੇ ਵਿੱਚ ਜਾ ਕੇ ਆਏ ਆ ਤੇ ਸਿੰਘ ਬੜੇ ਚੜ੍ਹਦੀ ਕਲਾ ਵਾਲੇ ਆ ਤੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਤੇ ਚੜ੍ਹਦੀ ਕਲਾ 'ਚ ਰਹੇ ਆ ਤੇ ਚੜ੍ਹਦੀ ਕਲਾ 'ਚ ਰਹਿਣਗੇ ਤੇ ਮਹਾਰਾਜ ਕਿਰਪਾ ਕਰੇ। ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਇਹ ਵੀਰਾਂ ਦੀ ਅਸੀਂ ਸਾਰੀ ਡਿਟੇਲ ਲੈ ਕੇ ਆਂਦੀ ਆ ਪਰਿਵਾਰਾਂ ਦੀ ਤੇ ਤੁਹਾਡੇ ਤੱਕ ਸਾਰੀ ਡਿਟੇਲ ਅਸੀਂ ਸੰਗਤਾਂ ਤੱਕ ਪਹੁੰਚਦੀ ਕਰ ਦਿਆਂਗੇ ਤੇ ਮਹਾਰਾਜ ਮਿਹਰ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਇਹਨਾਂ ਪਰਿਵਾਰਾਂ ਦੇ ਨਾਲ ਅਸੀਂ ਫਿਰ ਮੋਢੇ ਤੋਂ ਮੋਢਾ ਲਾ ਕੇ ਆ ਕੇ ਖੜਾਂਗੇ। ਮਹਾਰਾਜ ਕਿਰਪਾ ਕਰਨਗੇ। ਤੇ ਪੰਜਾਬ ਦੇ ਜੰਮੇ ਕੀ ਕਹੋਗੇ ਵੀਰੇ, ਅੱਜ ਜ਼ੋਰ ਲੱਗ ਗਿਆ। ਸੁੱਖਾ ਵੀਰ ਕਿੱਥੇ ਆ? ਸੁੱਖੇ ਸੁੱਖੇ ਹੋਣਾ ਨੇ ਪੂਰਾ ਐਨ ਨਜ਼ਾਰੇ ਨੇ ਤੇ ਮੈਂ ਜਿਵੇਂ ਕਹਿੰਦੇ ਵੀ ਕੱਲ ਮਾਝੇ ਵਾਲਿਆਂ ਦੇ ਮਾਝੇ ਵਾਲਿਆਂ ਦੇ ਵਾਕਈ ਦਿਲ ਬਹੁਤ ਵੱਡੇ ਆ ਤੇ ਇੱਥੇ ਤਾਂ ਮਾਝਾ ਤੇ ਦੁਆਬਾ ਦੋਨੇ ਮੇਲ ਮੇਲ ਕਰਦੇ ਆ ਤੇ ਨਾਲ ਮਾਲਵੇ ਵਾਲੇ ਵੀ ਰਲ ਗਏ ਆ ਤੇ ਪੰਜਾਬ ਤਾਂ ਪੰਜਾਬ ਹੀ ਆ ਨਾ ਫਿਰ।
ਹਾਂ ਹਾਂ, ਦੋ ਸ਼ਬਦ ਕਹੋ।
ਪੰਜ ਆਬ ਪੰਜਾਂ ਪਾਣੀਆਂ ਦੀ ਧਰਤੀ ਨੂੰ ਪੰਜਾਬ ਕਿਹਾ ਗਿਆ ਤੇ ਅੱਜ ਜਿਹੜਾ ਤੁਸੀਂ ਪੰਜਾਬ ਦੇਖ ਸਕਦੇ ਹੋ ਵੀ ਪੰਜਾਬ ਜੇ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਜੇ ਡੁੱਬਿਆ ਹੋਇਆ ਤਾਂ ਕੱਢਣ ਵਾਲੇ ਵੀ ਪੰਜਾਬੀ ਹੋਈ ਆ ਤੇ ਮਹਾਰਾਜ ਮਿਹਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।